50,000 ਰੁਪਇਆ ਲਿਆਓ ਬਈ, 2017 ਮਾਡਲ ਸਵਿਫਟ ਲੈ ਜਾਓ 50,000 ਦੇ ਕੇ।
ਹਾਂਜੀ,
25,000 ਰੁਪਇਆ ਲਿਆਓ ਬਾਈ ਜੀ ਤੇ 2014 ਮਾਡਲ ਹੋਂਡਾ ਬਰੀਓ ਗੱਡੀ ਲੈ ਜਾਓ, ਜਮਾ ਤੋਹਫਾ ਗੱਡੀ ਹੈ ਨਾ।
ਬਰੀਓ ਗੱਡੀ ਜੀ, ਤੋਹਫਾ ਗੱਡੀ ਹੈ ਜੀ।
ਠੀਕ ਹੈ ਵੀਰੇ। 1 ਲੱਖ ਰੁਪਇਆ ਲਿਆਓ, ਜਿਹਨੇ ਸ਼ੌਂਕ ਪੂਰਾ ਕਰਨਾ ਨਾ ਪੂਰਾ ਫੋਰਚੂਨਰ ਵਾਲਾ, ਆਹ ਗੱਡੀ ਤੁਹਾਡੇ ਖਾਤਰ ਹੈ, ਬਸ ਤੋਹਫਾ ਹੀ ਲੈ ਕੇ ਆਇਆ ਹਨਾ ਅੱਜ ਤਾਂ।
ਹਾਂਜੀ ਹਾਂਜੀ ਹਾਂਜੀ, ਗੱਡੀ ਹਾਂਜੀ ਬਿਲਕੁਲ ਤੋਹਫਾ ਜੀ।
ਠੀਕ ਹੈ ਵੀਰੇ।
ਹੋਂਡਾ ਅਮੇਜ਼ ਜੀ, 2013 ਮਾਡਲ, ਡੀਜ਼ਲ, ਫਸਟ ਓਨਰ ਗੱਡੀ ਆ, ਪੰਜਾਬ ਨੰਬਰ ਦੀ ਕਾਰ ਆ, ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਦਾ ਜੀ, ਸਾਰੀ ਓਰੀਜਨਲ ਗੱਡੀ ਆ ਜੀ, ਡੀਜ਼ਲ।
ਠੀਕ ਹੈ। ਹਾਂ, ਠੀਕ ਹੈ।
ਇਹਦੀ ਡਿਮਾਂਡ ਹੈਗੀ 3.5 ਲੱਖ ਰੁਪਏ ਦੀ, 3.25 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਨਵਾਂ ਸਟਾਕ ਤੇ ਗੱਡੀਆਂ ਤੁਹਾਡੇ ਲਈ ਉਹ ਲੈ ਕੇ ਆਇਆ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਤੋਹਫੇ।
ਹਾਂਜੀ ਹਾਂ, ਬਸ ਤੋਹਫਾ ਜੀ, ਤੋਹਫੇ।
ਤੋਹਫੇ ਲੈ ਕੇ ਆਇਆ ਤੁਹਾਡੇ ਵਾਸਤੇ।
ਹਾਂ, ਤੋਹਫਾ ਲੈ ਕੇ ਆਉਂਦਾ ਹਾਂਜੀ।
ਇੱਧਰ ਦੇਖੋ ਤੋਹਫਾ ਖੜਾ, ਇੱਧਰ ਤੋਹਫਾ, ਰੇਟਾਂ ਵਾਲਾ ਵੀ ਤੋਹਫਾ।
ਮੈਂ ਕਹਿੰਦਾ ਤੋਹਫਾ ਰੇਟ ਵਾਲਾ ਵਧੀਆ ਦਊਂਗੇ ਜੀ ਅੱਜ ਰੇਟ।
ਆਪਾਂ ਖੜੇ ਆ ਬਾਈ ਜੀ Noor Car Point Mohali ਸ਼ਹਿਰ, ਤੇ ਐਡਰੈਸ ਬਾਈ ਦੱਸੋ।
ਹਾਂਜੀ, ਐਡਰੈਸ ਮਹਾਰਾਜ SCO 2 Green Enclave, Kharar road ਜੀ, Mohali ਸ਼ਹਿਰ ਜੀ।
Mohali ਸ਼ਹਿਰ। ਤੇ ਗੱਡੀ ਬਾਈ ਪਹਿਲਾਂ ਇੱਧਰੋਂ ਘੱਟ ਬਜਟ ਵਾਲੀ ਤੋਂ ਸ਼ੁਰੂ ਕਰਦੇ ਆ।
ਹਾਂਜੀ ਹਾਂ, ਘੱਟ ਤਾਂ ਕਰ ਦਿਓ ਜੀ।
ਦੱਸੋ ਵੀਰੇ ਹੋਂਡਾ।
ਇਹ 2014 ਮਾਡਲ ਆ, ਫਸਟ ਓਨਰ ਗੱਡੀ ਆ, ਰਜਿਸਟਰਡ 15, ਸਾਰੀ ਓਰੀਜਨਲ ਕਾਰ ਆ, ਟੌਪ ਵਾਲਾ ਮਾਡਲ ਆ ਜੀ।
ਠੀਕ ਹੈ। ਠੀਕ ਹੈ।
ਇਹ ਗੱਡੀ ਦੇ ਦਾਂਗੇ 2.5 ਲੱਖ ਰੁਪਏ ਦੀ ਜੀ।
2.5 ਲੱਖ ਦੀ ਹੋਂਡਾ ਬਰੀਓ ਮਿਲ ਰਹੀ ਆ ਤੁਹਾਨੂੰ 2014 ਮਾਡਲ।
ਹਾਂਜੀ, 14 ਮਾਡਲ ਜੀ, ਸਿਰਫ 25,000 ਰੁਪਏ ਦੇ ਕੇ 2.25 ਲੱਖ ਰੁਪਏ ਲੋਨ ਕਰਾ ਦਾਂਗੇ, 25,000 ਰੁਪਏ ਦੇ ਕੇ ਗੱਡੀ ਲਿਜਾ ਸਕਦੇ ਆ।
ਠੀਕ ਹੈ ਵੀਰੇ। ਆਏ ਹਾਏ ਹਾਏ, ਆ ਪਹਿਲੀ ਲਾਤਾ ਕੋਕਾ।
ਹਾਂਜੀ ਹਾਂਜੀ,
25,000 ਰੁਪਇਆ ਲਿਆਓ ਬਾਈ ਜੀ ਤੇ 2014 ਮਾਡਲ ਹੋਂਡਾ ਬਰੀਓ ਗੱਡੀ ਲੈ ਜਾਓ, ਜਮਾ ਤੋਹਫਾ ਗੱਡੀ ਹੈ ਨਾ।
ਬਰੀਓ ਗੱਡੀ ਜੀ, ਤੋਹਫਾ ਗੱਡੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਕੀਆ ਸੈਲਟੋਸ ਜੀ, 2019 ਮਾਡਲ, ਫਸਟ ਓਨਰ ਆ, PB 27 ਨੰਬਰ ਦੀ ਕਾਰ ਆ, ਸਾਰੀ ਓਰੀਜਨਲ ਆ।
ਤੇ ਇੱਧਰ ਠੀਕ ਹੈ। ਠੀਕ ਹੈ।
ਹਾਂਜੀ,
ਅਲਾਈ ਟਾਇਰ ਚੰਗੇ ਪਏ ਹਨ ਨਾ।
ਵਧੀਆ ਲਾਏ ਪਏ ਹੋਏ ਆ ਜੀ, ਫਸਟ ਓਨਰ ਕਾਰ ਆ, ਸਾਰੀ ਓਰੀਜਨਲ ਆ।
ਚੱਲੀ ਕਿੰਨੀ ਹੈ?
ਇਹ ਚੱਲੀ ਆ ਜੀ ਆਪਣਾ 87,000 ਚੱਲੀ ਆ ਰਿਕਾਰਡ ਦੇ ਨਾਲ ਜੀ।
ਠੀਕ ਹੈ। ਅੰਦਰੋਂ ਕੰਡੀਸ਼ਨ ਆਪਾਂ ਚੈੱਕ ਕਰਾਉਣੇ ਆ ਬਾਈ ਜੀ, ਸਾਫ ਸੁਥਰੀ।
ਹਾਂਜੀ, ਸਾਰੀ ਓਰੀਜਨਲ ਕਾਰ ਆ।
ਸਾਫ ਸੁਥਰੀ ਗੱਡੀ ਆ।
ਹਾਂਜੀ, 8.5 ਲੱਖ ਰੁਪਏ ਦਾ ਲੋਨ ਕਰਾ ਦੂੰਗੇ ਜੀ।
ਤੇ ਰੇਟ ਗੱਡੀ ਦਾ? ਹਾਂ,
1 ਲੱਖ ਰੁਪਏ ਲਿਆਓ ਜੀ, ਕੀਆ ਲੈ ਕੇ ਜਾਓ ਸਾਡੇ ਕੋਲ।
9.5 ਲੱਖ ਦੀ।
9.5 ਲੱਖ ਰੁਪਏ ਦੀ ਕਾਰ ਜੀ, 19 ਮਾਡਲ ਜੀ।
9.5 ਲੱਖ ਦੇ ਵਿੱਚ ਬਾਈ ਜੀ ਕੀਆ 19 ਮਾਡਲ, 1 ਲੱਖ ਰੁਪਇਆ ਲਿਆਓ ਤੇ ਬਾਕੀ ਸਾਰੇ ਦਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ, ਫਸਟ ਓਨਰ ਗੱਡੀ ਹੈ ਜੀ।
ਫਸਟ ਓਨਰ ਦੀ ਗੱਡੀਆਂ ਨਾਲੇ ਅਲਾਈ ਟਾਇਰ ਐਕਸਟਰਾ ਪਏ ਹੋਣੇ, ਖੂਬੀਆਂ ਨਾਲ ਭਰਪੂਰ ਗੱਡੀ ਆ ਮੰਨ ਲਓ ਤੁਸੀਂ।
ਹਾਂਜੀ ਹਾਂਜੀ, ਫਸਟ ਓਨਰ ਕਾਰ ਹੈ ਜੀ, ਐਕਸਟਰਾ ਪਿਆ ਹੋਇਆ ਜੀ। ਹਾਂਜੀ ਹਾਂਜੀ, ਉਸ ਤੋਂ ਬਾਅਦ
ਤੇ ਇੱਧਰ ਪਹਿਲਾਂ ਨਾ ਇਹਦਾ ਬਾਈ ਬਾਅਦ ਦਿਖਾ, ਪਹਿਲਾਂ ਲਾਏ ਦਿਖਾ ਕਿੰਨੇ ਦੇ ਪਵਾਏ ਨੇ ਵੀਰੇ?
ਬਾਈ ਇਹ ਲਾਏ ਪਵਾਇਆ ਜੀ ਆਪਾਂ ਨੇ 35,000 ਰੁਪਏ ਦੇ ਜੀ।
35,000 ਦੇ ਲਾਏ ਪਏ ਨੇ ਬਾਈ ਗੱਡੀ ਦੇ ਵਿੱਚ।
ਹਾਂਜੀ
ਤੇ ਹੁਣ ਗੱਡੀ ਹੈਗੀ ਆ 2000।
ਸਰ, 2017 ਮਾਡਲ ਆ, ਫਸਟ ਓਨਰ ਕਾਰ ਆ, VXI ਆ, 60,000 ਕੰਪਨੀ ਰਿਕਾਰਡ ਆ, ਦੋਨੇ ਚਾਬੀਆਂ ਫੁੱਲ ਇੰਸ਼ੋਰਡ, ਸਾਰੀ ਓਰੀਜਨਲ ਕਾਰ ਆ ਜੀ।
ਠੀਕ ਹੈ। ਠੀਕ ਹੈ। ਸਾਰੀ ਓਰੀਜਨਲ, ਪੂਰੀ ਓਕੇ ਕੰਡੀਸ਼ਨ।
ਹਾਂਜੀ ਹਾਂਜੀ, ਸਭ ਐਨ ਓਕੇ ਕੰਡੀਸ਼ਨ ਹੈ ਜੀ। 4,75,000 ਰੁਪਏ ਕਾਰ ਦੇ ਦੂੰਗੇ ਜੀ।
ਤੇ ਰੇਟ 4.75।
ਰੇਟ ਹੈਗਾ ਇਹਦਾ 4.75 ਜੀ, 4.25 ਲੱਖ ਰੁਪਏ ਲੋਨ ਕਰਾ ਦੂੰਗੇ ਜੀ।
ਠੀਕ ਹੈ।
50,000 ਰੁਪਏ ਦੇ ਕੇ ਗੱਡੀ ਲਿਆ ਸਕਦੇ ਜੀ।
4.25 ਲੱਖ। ਆਏ ਹਾਏ ਹਾਏ ਹਾਏ।
ਹਾਂਜੀ ਹਾਂਜੀ
ਲੈ ਇਧਰੋਂ ਗੱਡੀ ਦਿਖਾ ਬਈ, ਸਾਈਡ ਸੂਟ ਪੂਰੀ। 50,000 ਰੁਪਇਆ ਲਿਆਓ ਬਈ, 2017 ਮਾਡਲ ਸਵਿਫਟ ਲੈ ਜਾਓ 50,000 ਦੇ ਕੇ, ਬਾਕੀ ਸਾਰੇ ਦਾ ਸਾਰਾ ਲੋਨ ਹੋ ਜਾਊਗਾ। ਸਾਫ ਸੁਥਰੀ ਗੱਡੀ ਆ, ਕੰਡੀਸ਼ਨ ਇੱਥੋਂ ਸ਼ੀਸ਼ੇ ਥਾਣੀ ਦਿਖਾ ਦੇ, ਗੱਡੀ ਲੌਕ ਹੋ ਗਈ। ਤੇ ਬਾਈ ਇੱਧਰ ਨਾ ਇੱਧਰਲੀ ਸਾਈਡ ਤੇ ਦੋ ਝੋਟੇ ਖੜੇ ਨੇ ਫੋਰਚੂਨਰ।
ਹਾਂਜੀ, ਫੋਰਚੂਨਰ 2013 ਮਾਡਲ, ਆਟੋਮੈਟਿਕ ਹੈ ਜੀ,
ਠੀਕ ਹੈ, 13 ਮਾਡਲ।
13 ਮਾਡਲ, ਫਸਟ ਓਨਰ ਆ, 1,20,000 ਕੰਪਨੀ ਰਿਕਾਰਡ ਆ। ਆਟੋ ਗੱਡੀ ਹੈ ਜੀ, ਸਾਰੀ ਓਰੀਜਨਲ ਆ।
ਠੀਕ ਹੈ।
12.25 ਲੱਖ ਰੁਪਏ ਡਿਮਾਂਡ ਹੈ ਇਹਦੀ, 11,75,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਹਾਂ,
ਲੱਖ।
11,75,000 ਦੀ 2013 ਮਾਡਲ।
ਹਾਂਜੀ, 1,75,000 ਰੁਪਏ ਲਿਆਓ, ਗੱਡੀ ਲਿਜਾਓ, 10 ਲੱਖ ਦਾ ਲੋਨ ਕਰਾ ਦਾਂਗੇ ਜੀ।
ਠੀਕ ਹੈ ਵੀਰੇ, 1,75,000 ਲਿਆਉਣਾ ਫੋਰਚੂਨਰ ਦੇ ਖਾਤਰ।
ਹਾਂਜੀ, ਫੋਰਚੂਨਰ ਲੈ ਕੇ ਜਾਓ ਜੀ।
ਠੀਕ ਹੈ ਵੀਰੇ, 10 ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਇੱਧਰ ਬਾਈ ਜੀ ਬਾਹਲੇ ਵਾਜਬ ਰੇਟ ਦੇ ਵਿੱਚ ਗੱਡੀ ਹਨਾ।
2011 ਮਾਡਲ ਆ ਜੀ, 4x4।
ਠੀਕ ਹੈ।
ਹਾਂਜੀ, ਸਾਰੀ ਓਰੀਜਨਲ ਕਾਰ ਆ। ਅਲਾਏ ਟਾਇਰ ਬਿਲਕੁਲ ਵਧੀਆ ਨਵਾਂ ਲੱਗਿਆ ਹੋਇਆ ਜੀ ਕਾਰ ਦਾ।
ਠੀਕ ਹੈ।
ਅੰਦਰੋਂ ਸੀਟ ਕਵਰ ਨਵੇਂ, ਸਾਰਾ ਵਧੀਆ ਜੀ। ਇੰਸ਼ੋਰੈਂਸ ਫੁੱਲ ਆ, ਦੋਨੋਂ ਚਾਬੀਆਂ ਨਾਲ ਆ ਗੱਡੀ ਦੀਆਂ ਜੀ।
ਚੱਲੀ ਕਿੰਨੀ ਆ?
ਇਹ ਚੱਲੀ ਆ ਜੀ 84,000 ਰਿਕਾਰਡ ਦੇ ਨਾਲ ਜੀ।
84,000 ਚੱਲੀ ਆ ਬਾਈ। ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ ਗੱਡੀ ਅੰਦਰ ਤਾਂ, ਬਾਹਲੀ ਸੋਹਣੀ ਗੱਡੀ ਆ।
ਹਾਂਜੀ,
ਤੇ ਰੇਟ ਬਾਈ ਸੋਹਣਾ ਦੇਣਾ।
ਇਹ ਰੇਟ ਇਹਦਾ 8.5 ਲੱਖ ਰੁਪਏ ਡਿਮਾਂਡ ਇਹਦੀ ਜੀ। ਗੱਡੀ 8 ਲੱਖ ਰੁਪਏ ਦੇ ਦਾਂਗੇ, 7 ਲੱਖ ਰੁਪਏ ਲੋਨ ਕਰਾ ਦਾਂਗੇ।
8 ਲੱਖ ਦੀ ਗੱਡੀ ਮਿਲ ਜੂ ਬਾਈ ਜੀ, 7 ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂਜੀ
1 ਲੱਖ ਰੁਪਈਆ ਲਿਆਓ, ਜਿਹਨੇ ਸ਼ੌਂਕ ਪੂਰਾ ਕਰਨਾ ਨਾ ਪੂਰਾ ਫੋਰਚੂਨਰ ਵਾਲਾ, ਆਹ ਗੱਡੀ ਤੁਹਾਡੇ ਖਾਤਰ ਹੈ।
ਹਾਂਜੀ ਹਾਂਜੀ ਹਾਂਜੀ, ਗੱਡੀ
ਬਸ ਤੋਹਫਾ ਹੀ ਲੈ ਕੇ ਆਇਆ ਹਨਾ ਅੱਜ ਤਾਂ।
ਬਿਲਕੁਲ ਤੋਹਫਾ ਜੀ।
ਠੀਕ ਹੈ ਵੀਰੇ। ਤੇ ਅੱਗੇ ਬਲੀਨੋ।
ਇਹ ਆ ਜੀ ਬਲੀਨੋ, 2018 ਮਾਡਲ, ਡੀਜ਼ਲ, ਪੁਸ਼ ਬਟਨ ਸਟਾਰਟ ਆ, ਸਾਰੀ ਓਰੀਜਨਲ ਆ।
ਠੀਕ ਹੈ, ਨੰਬਰ ਵੀ ਪੇਡ ਲੱਗਿਆ ਹੋਇਆ।
ਨੰਬਰ 3400 ਨੰਬਰ, ਪੇਡ ਨੰਬਰ ਆ ਜੀ।
ਠੀਕ ਹੈ, 18 ਮਾਡਲ ਹੈ, ਡੀਜ਼ਲ ਵਾਲੀ, ਫਸਟ ਓਨਰ ਆ।
ਹਾਂਜੀ, ਡੀਜ਼ਲ ਗੱਡੀ ਹੈ ਜੀ, ਫਸਟ ਓਨਰ ਆ।
ਚੱਲੀ ਕਿੰਨੀ ਹੈ?
ਇਹ ਚੱਲੀ ਹੈ ਜੀ, ਇਹ 78,000 ਚੱਲੀ ਹੋਈ ਆ ਰਿਕਾਰਡ ਦੇ ਨਾਲ ਜੀ।
ਠੀਕ ਹੈ, ਬਿਲਕੁਲ ਜੀ।
ਕਾਰ ਦੇਖੋ, ਬਿਲਕੁਲ ਨਵੀਂ ਗੱਡੀ ਆ।
ਰੇਟ?
ਰੇਟ ਇਹਦਾ ਬਿਲਕੁਲ ਰੇਟ 6 ਲੱਖ ਦੀ ਡਿਮਾਂਡ ਹੈ ਜੀ, 5,75,000 ਰੁਪਏ ਦੀ ਕਰ ਦੇ ਦਾਂਗੇ। 5 ਲੱਖ ਦਾ ਲੋਨ ਕਰਾ ਦਾਂਗੇ, 75,000 ਰੁਪਏ ਦੇ ਕੇ ਗੱਡੀ ਲਿਆ ਸਕਦੇ ਆ।
ਅੱਜ ਤਾਂ ਜਮੀ ਪਟਾਕੇ ਪਾ ਰਿਹਾ Noor car point ਵਾਲਾ ਬਾਈ ਹੈ।
ਹਾਂਜੀ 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 ਹਾਂਜੀ, 18 ਡੀਜ਼ਲ ਬਿਲੀਅਨ ਲੈ ਕੇ ਜਾਓ ਜੀ।
75,000 ਰੁਪਏ ਲਿਆਓ ਤੇ 18 ਮਾਡਲ ਦੀ ਡੀਜ਼ਲ ਵਾਲੀ ਬਲੀਨੋ, ਉਹ ਵੀ 5,75,000 ਰੇਟ, ਕਿਆ ਬਾਤ ਹੈ।
ਹਾਂਜੀ ਹਾਂਜੀ,
ਤੇ ਇੱਧਰ ਬਾਈ ਜੀ ਆਰਟਿਗਾ ਖੜੀ ਆ।
ਆਰਟੀਗਾ 2024 ਮਾਡਲ ਆ ਜੀ, 5500 ਚੱਲੀ, 5500 ਚੱਲੀ ਹੋਈ ਹੈ ਜੀ, ਫਸਟ ਓਨਰ। ਨਾ ਨਾ, 5500 ਆ ਜੀ ਸਿਰਫ ਜੀ, ਸਿਰਫ 24 ਮਾਡਲ ਜੀ।
55,000 ਨਾ ਹੋਵੇ ਸਿਰਫ, 24 ਮਾਡਲ, 5500 ਚੱਲੀ, ਓਨਰ ਹਾਂ,
ਹਾਂਜੀ ਹਾਂਜੀ, ਓਨਰ ਫਸਟ ਆ ਜੀ, ਫੁੱਲ ਇੰਸ਼ੋਰਡ ਆ, ਤਿੰਨੋਂ ਚਾਬੀਆਂ ਨਾਲ ਆ ਗੱਡੀ ਦੀਆਂ, ਸਾਰੀ ਓਰੀਜਨਲ ਆ।
ਪੈਟਰੋਲ।
ਪੈਟਰੋਲ ਜੀ, ਪੈਟਰੋਲ, ਕੱਲੀ ਪੈਟਰੋਲ ਆ ਜੀ।
ਠੀਕ ਹੈ, ਕੱਲੀ ਪੈਟਰੋਲ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਨਵੀਂ ਗੱਡੀ ਆ ਬਾਈ 24 ਮਾਡਲ ਨੂੰ 5500 ਚੱਲ ਕੀ ਹੁੰਦਾ ਨਾ।
ਹਾਂਜੀ, 10 ਲੱਖ ਰੁਪਏ ਡਿਮਾਂਡ ਹੈ ਇਹਦੀ। ਇਹ ਗੱਡੀ ਦੇ ਦਾਂਗੇ ਆਪਾਂ 9.5 ਲੱਖ ਰੁਪਏ ਦੀ।
9.5 ਲੱਖ ਦੀ।
ਹਾਂਜੀ ਹਾਂਜੀ, 8.5 ਲੱਖ ਰੁਪਏ ਲੋਨ ਕਰਾ ਦਾਂਗੇ।
ਠੀਕ ਹੈ, 8.5 ਦਾ ਲੋਨ ਹੋ ਜੂ, ਲੱਖ ਰੁਪਈਆ ਲੈ ਕੇ ਆਉਣਾ ਤੇ ਗੱਡੀ ਤੁਸੀਂ ਲੈ ਕੇ ਆਣੀ ਆ ਆਰਟਿਗਾ, ਤੇ ਮਾਣ ਤਾਣ ਜਿਹੜਾ ਆਪਣੀ ਵੀਡੀਓ ਦੇਖ ਕੇ ਆਓ।
ਹਾਂਜੀ ਹਾਂਜੀ, ਗੱਡੀ ਲਿਆ ਸਕਦੇ ਜੀ। ਹਾਂਜੀ, ਪੂਰਾ ਮਾਣ ਕਰਾਂਗੇ ਜੇ ਤਾਂ ਆਪਣੀ ਵੀਡੀਓ ਦੇਖ ਕੇ ਆਓਗਾ ਜੱਸੇ ਬਾਈ ਦੀ।
ਕਿਆ ਬਾਤ ਹੈ। ਤੇ ਅੱਗੇ ਬਾਈ ਗੱਡੀ ਖੜੀ ਹੈ।
ਅੱਗੇ ਆ ਜਾਓ ਜੀ, ਤੋਹਫਾ ਜੀ, 2020 ਮਾਡਲ, ਸਲੈਰੀਓ ਆਟੋ, PB 65 ਨੰਬਰ ਦੀ ਹੈ ਕਾਰ, ਸਾਰੀ ਓਰੀਜਨਲ ਗੱਡੀ ਆ, 50,000 ਚੱਲੀ ਰਿਕਾਰਡ ਦੇ ਨਾਲ।
ਅੱਛਾ, ਆਟੋ। ਠੀਕ ਹੈ,
ਇਹ ਗੱਡੀ ਡਿਮਾਂਡ ਹੈਗੀ ਆ 5 ਲੱਖ ਰੁਪਈਆ ਜੀ, 4,75,000 ਰੁਪਏ ਦੀ ਕਰ ਦੇ ਦਾਂਗੇ, 4 ਲੱਖ ਦਾ ਲੋਨ ਕਰਾ ਦਾਂਗੇ।
ਠੀਕ ਹੈ। 75,000 ਰੁਪਇਆ ਲਿਆਓ ਤੇ ਗੱਡੀ ਬਾਈ ਜੀ ਆਟੋਮੈਟਿਕ ਸਲੇਰੀਓ ਲੈ ਕੇ ਜਾਣੀ ਆ ਤੁਸੀਂ, ਜਮਾ ਸਾਫ ਸੁਥਰੀ ਤੇ ਨਵੀਂ ਕਾਰ ਆ।
ਹਾਂਜੀ, ZXI
ਤੇ ਅੱਗੇ ਆ ਗਈ ਬਾਈ ਜੀ ਨਵੀਂ ਸ਼ੋਅ ਦੇ ਵਿੱਚ ਡੀਜ਼ਲ ਵਾਲੀ i20 car, number plate ਲੱਗਾ ਹੈ ਨਾ।
ਦੋ, ਹਾਂ, 2 41 41 ਨੰਬਰ ਆ ਗੱਡੀ ਦਾ ਜੀ, ਫਸਟ ਓਨਰ ਕਾਰ ਆ, PB 65, 2020 ਰਜਿਸਟਰਡ 21 ਆ ਜੀ, ਸਾਰੀ ਓਰੀਜਨਲ ਗੱਡੀ, ਸਪੋਰਟਸ ਮਾਡਲ ਆ।
ਠੀਕ ਹੈ, ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ, 7,10,000 ਰੁਪਏ ਦੀ ਕਾਰ ਦੇ ਦਾਂਗੇ ਜੀ। 6 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
6 ਦਾ ਲੋਨ ਹੋ ਜਾਊਗਾ।
ਹਾਂਜੀ, 1,10,000 ਰੁਪਏ ਦੇ ਕੇ ਗੱਡੀ ਲਿਜਾ ਸਕਦੇ ਜੀ।
1,10,000 ਰੁਪਇਆ ਲਿਆਓ। ਗੱਡੀ ਬਾਈ ਜੀ ਜਮਾ ਨਵੀਂ ਆ। ਚੱਲੀ ਕਿੰਨੀ ਆ?
ਚੱਲੀ ਆ ਜੀ 75,000 ਰਿਕਾਰਡ ਦੇ ਨਾਲ।
75,000 ਰਿਕਾਰਡ ਨਾਲ ਚੱਲੀ ਆ ਤੇ ਫਸਟ ਓਨਰ ਆ, ਹਨਾ?
ਫਸਟ ਓਨਰ ਆ, ਹਾਂਜੀ।
ਠੀਕ ਆ ਵੀਰੇ।
ਨਵੀਂ ਸ਼ੇਪ ਦੀ ਕਾਰ ਆ ਜੀ।
ਅੱਗੇ ਆ ਗਈ ਬਾਈ ਜੀ ਆਲਟੋ ਕਾਰ।
ਆਲਟੋ 2011 ਮਾਡਲ ਆ, 50,000 ਚੱਲੀ ਆ ਜੀ। LXI first owner ਗੱਡੀ ਆ।
ਠੀਕ ਹੈ।
ਸਾਰੀ ਓਰੀਜਨਲ ਗੱਡੀ ਆ। ਇਹ ਗੱਡੀ ਦੇ ਦਾਂਗੇ 1,55,000 ਰੁਪਏ ਦੀ ਜੀ।
ਠੀਕ ਹੈ। 1,55,000 ਦੀ।
ਹਾਂਜੀ।
ਤੇ ਜਿਹੜਾ ਬਾਈ ਵੀਡੀਓ ਦੇਖ ਕੇ ਆਊ, ਮਾਨਦਾਨ ਵੀ ਹੋਊ 155 ਚ।
ਪੂਰਾ ਮਾਨਤਾਨ ਕਰਾਂਗੇ, 5000 ਹੋਰ ਛੱਡ ਦਾਂਗੇ, 1.5 ਲੱਖ ਰੁਪਏ ਦੇ ਦਾਂਗੇ।
ਲਓ ਜੀ, ਕਰੋ ਕੰਡੀਸ਼ਨ ਚੈੱਕ, ਸਾਫ ਸੁਥਰੀ ਗੱਡੀ ਆ, 11 ਮਾਡਲ LXI power steering ਵਾਲੀ ਕਾਰ ਆ।
ਹਾਂਜੀ।
ਠੀਕ ਆ ਵੀਰੇ। ਤੇ ਅੱਗੇ ਆ ਗਈ ਬਾਈ ਜੀ i20 ਇਧਰਲੀ ਸਾਈਡ, ਦੱਸਿਓ ਵੀਰੇ।
i20 2014 registered 15 ਆਸਤਾ ਮਾਡਲ ਆ ਜੀ। ਫਸਟ ਓਨਰ ਕਾਰ ਆ।
ਠੀਕ ਹੈ।
4,75,000 ਰੁਪਏ ਦੀ ਕਾਰ ਦੇ ਦਾਂਗੇ ਜੀ। ਜਿਹੜੀ ਆਪਣਾ ਵੀਡੀਓ ਦੇਖ ਕੇ ਆਊਗਾ, ਉਹਨੂੰ 4,70,000 ਰੁਪਏ ਦੀ ਕਾਰ ਦੇ ਦਾਂਗੇ ਜੀ ਲਾਸਟ।
470 ਦੀ।
ਹਾਂਜੀ।
ਆਸਤਾ।
ਆਸਤਾ ਪੈਟਰੋਲ।
ਪੈਟਰੋਲ ਮਾਡਲ ਕਿੰਨਾ ਕਿਹਾ?
ਹਾਂਜੀ, 2014 ਰਜਿਸਟਰਡ 15।
14/15।
ਹਾਂਜੀ, ਲੋਨ ਹੋ ਜਾਊਗਾ 4 ਲੱਖ ਰੁਪਏ ਦਾ ਜੀ।
ਠੀਕ ਆ ਵੀਰੇ, ਲੋਨ ਕਿੰਨਾ ਦਾ ਹੋ ਜੂ ਇਹਦੇ ਤੇ? 4 ਲੱਖ ਦਾ ਲੋਨ ਹੋ ਜਾਊਗਾ। ਠੀਕ ਆ ਬਾਈ ਜੀ। ਅੱਗੇ ਆ ਗਈ ਬਾਈ ਜੀ Honda Amaze ਕਾਰ।
2015 ਮਾਡਲ ਆ ਜੀ, ਫਸਟ ਓਨਰ ਗੱਡੀ ਆ, ਡੀਜ਼ਲ ਦੀ, ਸਾਰੀ ਓਰੀਜਨਲ ਟੌਪ ਵਾਲਾ ਮਾਡਲ ਆ ਕਾਰ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ, ਨਵੀਂ ਕਾਰ ਆ ਬਿਲਕੁਲ, ਸਾਰੀ ਓਰੀਜਨਲ ਗੱਡੀ। 4.25 ਲੱਖ ਦੀ ਡਿਮਾਂਡ ਆ ਇਹਦੀ, ਫਸਟ ਓਨਰ ਗੱਡੀ ਆ।
ਲਾਈਟ ਟਾਇਰ ਐਕਸਟਰਾ ਪਾਇਆ ਨਾ।
ਲਾਇਟ ਟਾਇਰ ਐਕਸਟਰਾ ਪਿਆ ਹੋਇਆ ਜੀ। 3.5 ਲੱਖ ਦਾ ਲੋਨ ਕਰਾ ਦਾਂਗੇ।
ਹਾਂ,
70,000 ਰੁਪਏ ਦੇ ਕੇ ਗੱਡੀ ਲਿਜਾ ਸਕਦੇ ਆ ਜੀ।
70,000 ਡਾਊਨ ਪੇਮੈਂਟ, 3.5 ਲੱਖ ਦਾ ਲੋਨ।
ਹਾਂਜੀ।
ਠੀਕ ਹੈ ਜੀ।
ਹਾਂਜੀ, 4 ਲੱਖ, 4.25 ਲੱਖ ਦੀ ਕਾਰ ਜੀ।
4 ਲੱਖ,
ਹਾਂਜੀ, 4.20 ਦੀ ਜੀ।
4.25 ਲੱਖ ਦੀ ਕਾਰ, 4.20 ਹੋ ਗਿਆ। 4.20 ਵੀਰੇ, ਥੋੜਾ ਜਿਹਾ ਮਾਨਦਾਨ ਕਰ ਦਿਓ।
ਪੂਰਾ ਮਾਨਤਾਨ ਕਰਕੇ ਭੇਜਾਂਗੇ ਜੀ ਕਾਰ ਦਾ।
ਹਾਂ, 420 ਨਹੀਂ ਕਰਨੀ, ਬਸ ਠੀਕ ਆ।
ਨਵੀਂ ਗੱਡੀ ਹੈ ਬਿਲਕੁਲ ਜੀ।
ਤੇ ਅੱਗੇ ਆ ਗਈ Honda Amaze ਨਵੀਂ ਸ਼ੋਅ ਚ।
Honda Amaze 2020 ਮਾਡਲ ਹੈ ਜੀ, ਫਸਟ ਓਨਰ ਗੱਡੀ ਆ, ਸਾਰੀ ਓਰੀਜਨਲ ਪੈਟਰੋਲ ਦੀ।
ਪੈਟਰੋਲ ਦੀ।
ਹਾਂਜੀ, ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਜੀ।
ਠੀਕ ਹੈ।
50,000 ਚੱਲੀ ਰਿਕਾਰਡ ਦੇ ਨਾਲ ਗੱਡੀ ਜੀ, ਪੈਟਰੋਲ ਦੀ, ਸਾਰੀ ਓਰੀਜਨਲ ਕਾਰ ਆ ਜੀ।
ਠੀਕ ਹੈ।
ਇਹਦੀ 6 ਲੱਖ ਦੀ ਡਿਮਾਂਡ ਆ ਜੀ।
ਠੀਕ ਹੈ।
5,75,000 ਰੁਪਏ ਦੀ ਕਾਰ ਦੇ ਦਾਂਗੇ ਲਾਸਟ।
5,75,000, 2020,
ਹਾਂਜੀ ਹਾਂ, 20 ਮਾਡਲ, 5 ਲੱਖ ਦਾ ਲੋਨ ਕਰਾ ਦਾਂਗੇ।
5 ਦਾ ਲੋਨ ਹੋ ਜਾਊਗਾ, 75,000 ਰੁਪਇਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਬਾਈ ਜੀ ਤੁਸੀਂ, ਗੱਡੀ ਲੈ ਕੇ ਜਾਣੀ ਆ। ਅੱਗੇ ਫੇਰ Honda Amaze ਆ ਗਈ।
Honda Amaze ਆ ਜੀ, 2013 ਮਾਡਲ, ਡੀਜ਼ਲ, ਫਸਟ ਓਨਰ ਗੱਡੀ ਆ, ਪੰਜਾਬ ਨੰਬਰ ਦੀ ਕਾਰ ਆ।
ਠੀਕ ਹੈ।
ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਦਾ ਜੀ।
ਹਾਂ,
ਸਾਰੀ ਓਰੀਜਨਲ ਗੱਡੀ ਆ ਜੀ, ਡੀਜ਼ਲ।
ਠੀਕ ਹੈ।
ਇਹਦੀ ਡਿਮਾਂਡ ਹੈਗੀ 3.5 ਲੱਖ ਰੁਪਏ ਦੀ, 3.25 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
3.25 ਲੱਖ ਦੀ ਡੀਜ਼ਲ ਵਾਲੀ Honda Amaze ਮਿਲ ਜੂਗੀ।
ਹਾਂਜੀ, ਲੋਨ ਹੋ ਜਾਊਗਾ ਤੇ 3 ਲੱਖ ਰੁਪਈਆ।
ਲੋਨ ਇਹਦੇ ਤੇ ਕਿੰਨਾ ਹੋ ਜਾਊਗਾ? 3 ਲੱਖ ਦਾ।
ਹਾਂਜੀ, 25,000 ਰੁਪਈਆ ਰਹਿ ਗਿਆ ਤੇ ਹਾਂਜੀ, 25,000 ਰੁਪਏ ਲਿਜਾ ਕੇ ਗੱਡੀ ਲਿਜਾ ਸਕਦੇ ਆ।
25,000 ਹੀ ਰਹਿ ਗਿਆ ਮਗਰ। 25,000 ਰੁਪਇਆ ਲਿਆਉਣਾ ਬਾਈ ਜੀ Honda Amaze ਵਾਸਤੇ। ਠੀਕ ਹੈ ਵੀਰੇ। ਤੇ ਇੱਧਰ ਗੱਡੀ ਆ ਗਈ i10।
i10 grand 2018 model ਆ ਜੀ, ਸਪੋਰਟਸ ਮਾਡਲ ਆ।
ਠੀਕ ਹੈ।
ਪੰਜਾਬ ਨੰਬਰ ਦੀ, ਰੋਪੜ ਨੰਬਰ ਕਾਰ ਆ, ਓਰੀਜਨਲ ਗੱਡੀ ਆ ਸਾਰੀ ਉਹ।
ਠੀਕ ਹੈ।
34,000 ਓਰੀਜਨਲ ਚੱਲੀ ਹੋਈ ਆ ਰਿਕਾਰਡ ਦੇ ਨਾਲ।
ਠੀਕ ਹੈ।
ਇਹ ਗੱਡੀ ਦੇ ਦਾਂਗੇ 4.5 ਲੱਖ ਰੁਪਏ ਦੀ।
4.5 ਲੱਖ ਦੀ ਲੋਨ ਇਹਦੇ ਤੇ।
4 ਲੱਖ ਰੁਪਏ ਲੋਨ ਕਰਾ ਦਾਂਗੇ।
50,000 ਰੁਪਇਆ ਡਾਊਨ ਪੇਮੈਂਟ ਲਿਆਓ ਤੇ ਗੱਡੀ ਲੈ ਜਾਓ। ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ ਬਾਈ ਜੀ, ਜਮਾਂ ਨਵੀਂ।
ਹਾਂਜੀ,
ਠੀਕ ਹੈ ਵੀਰੇ।
ਅੱਗੇ ਆਇਓ, ਸਲੈਰੀਓ 2018 ZXI manual ਆ ਜੀ ਇਹ।
ਠੀਕ ਹੈ।
40,000 ਚੱਲੀ ਰਿਕਾਰਡ ਦੇ ਨਾਲ, ਸਾਰੀ ਓਰੀਜਨਲ ਆ।
ਠੀਕ ਹੈ।
ਪੰਜਾਬ ਨੰਬਰ ਦੀ ਕਾਰ ਆ। ਇਹ ਗੱਡੀ ਦੀ 4.5 ਡਿਮਾਂਡ ਆ, 4,35,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। 4.35 ਦੀ ਗੱਡੀ ਮਿਲ ਜੂ, 3.5 ਦਾ ਲੋਨ ਹੋ ਜਾਊਗਾ।
3.5 ਲੱਖ ਦਾ ਲੋਨ ਕਰਾ ਦਾਂਗੇ ਜੀ।
85,000 ਰੁਪਇਆ ਲਿਆਓ ਤੇ ਗੱਡੀ ਲੈ ਜਾਓ। ਤੇ ਇਧਰਲੀ ਸਾਈਡ ਆ ਗਈ ਬਾਈ ਜੀ Creta.
Creta 2018, first owner, auto, original ਗੱਡੀ ਹੈ ਸਾਰੀ ਉਹ। 9.5 ਲੱਖ ਰੁਪਏ ਦੀ ਡਿਮਾਂਡ ਹੈ ਇਹਦੀ ਜੀ। 9 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ। ਸਾਰੀ ਓਰੀਜਨਲ, ਪੁਸ਼ ਬਟਨ ਸਟਾਰਟ ਆ।
ਪੁਸ਼ ਬਟਨ ਸਟਾਰਟ ਆ, ਆਟੋ ਗੇਅਰ ਦੇ ਵਿੱਚ ਆ।
ਆਟੋ ਜੀ, ਹਾਂਜੀ।
9 ਲੱਖ ਦੀ ਗੱਡੀ ਮਿਲ ਜੂ, ਲੋਨ 8 ਲੱਖ ਦਾ ਹੋ ਜਾਊਗਾ, 7.5 ਦਾ।
ਹਾਂਜੀ, ਆ 7.5 ਦਾ ਲੋਨ ਕਰਾ ਦਾਂਗੇ। ਹਾਂਜੀ।
1.5 ਲੱਖ ਰੁਪਇਆ ਡਾਊਨ ਪੇਮੈਂਟ ਲਿਆਓ ਤੇ ਗੱਡੀ ਬਾਈ ਜੀ ਕਰੇਟਾ ਲਿਜਾ ਸਕਦੇ ਹੋ ਤੁਸੀਂ।
ਇਹ ਅੱਗੇ ਆ ਜਾਓ, ਟਾਟਾ Tiago automatic, 2019 model, first owner ਗੱਡੀ ਹੈ ਜੀ।
2018 ਮਾਡਲ ਹੈ ਨਾ? ਠੀਕ ਹੈ।
ਸਾਰੀ ਓਰੀਜਨਲ ਆ। ਇਹ 4.5 ਲੱਖ ਰੁਪਏ ਡਿਮਾਂਡ ਹੈ ਇਹਦੀ ਜੀ। 4,25,000 ਰੁਪਏ ਦੀ ਕਾਰ ਦੇ ਦਾਂਗੇ ਜੀ। 25,000 ਰੁਪਏ ਦੇ ਕੇ 4 ਲੱਖ ਦਾ ਲੋਨ ਕਰਾ ਦਾਂਗੇ।
ਆਟੋਮੈਟਿਕ ਟਿਆਗੋ 2019।
ਹਾਂਜੀ, 19 ਮਾਡਲ ਹੈ ਜੀ।
ਠੀਕ ਹੈ ਵੀਰੇ। ਅੱਗੇ ਬਾਈ ਜੀ ਗੱਡੀ ਆ ਗਈ ਵੈਨਿਊ।
ਵੈਨਿਊ। 2020 ਮਾਡਲ ਹੈ ਜੀ, ਫਸਟ ਓਨਰ ਕਾਰ ਆ, ਸਨਰੂਫ ਵਾਲਾ ਮਾਡਲ ਆ। 8.25 ਦੀ ਡਿਮਾਂਡ ਹੈ ਇਹਦੀ। 7,85,000 ਰੁਪਏ ਦੀ ਕਾਰ ਦੇ ਦਾਂਗੇ ਲਾਸਟ।
785 ਦੀ, ਡੀਜ਼ਲ ਵਾਲੀ ਹੈ।
ਹਾਂਜੀ। ਡੀਜ਼ਲ ਵਾਲੀ ਹੈ ਜੀ।
ਠੀਕ ਹੈ।
7 ਲੱਖ ਰੁਪਏ ਦਾ ਲੋਨ ਕਰਾ ਦਾਂਗੇ, 85,000 ਰੁਪਏ ਦੇ ਕੇ ਗੱਡੀ ਲਿਜਾ ਸਕਦੇ ਹੋ।
85,000 ਰੁਪਇਆ ਡਾਊਨ ਪੇਮੈਂਟ ਦਾ ਲਿਆਓ ਬਾਈ ਜੀ, ਗੱਡੀ ਘਰੇ ਲਿਜਾ ਸਕਦੇ ਹੋ।
ਹਾਂਜੀ,
ਠੀਕ ਹੈ ਵੀਰੇ। ਓਨਰ ਫਸਟ ਆ ਨਾ ਇਹ?
ਫਸਟ ਓਨਰ ਹੈ ਜੀ।
ਠੀਕ ਹੈ ਬਾਈ।
ਅੱਗੇ ਆ ਜਾਓ ਜੀ, ML 2013 ਮਾਡਲ ਆ।
ਠੀਕ ਹੈ।
ਤੁਹਾਡੀ ਪੁਰਾਣੀ ਵੀਡੀਓ ਤੇ ਰਿਸਪੌਂਸ ਆਪਾਂ ਨੂੰ ਬਹੁਤ ਆਇਆ ਗੱਡੀ ਦਾ ਜੀ, ਪਰ ਰੇਟ ਥੋੜਾ ਘੱਟ ਲੱਗਿਆ, ਪਰ ਗਾਹਕ ਬਹੁਤ ਲੱਗਿਆ।
ਠੀਕ ਹੈ।
ਹਾਂ, ਇਹ ਗੱਡੀ ਦਵਾਂਗੇ ਜੀ ਆਪਾਂ ਤੁਹਾਨੂੰ 12.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ। 2013 ਮਾਡਲ, 250 ML, automatic, ਫਸਟ ਓਨਰ ਗੱਡੀ ਹੈ ਜੀ।
2000 first owner ਆ ਹਨਾ? ਓਨਰ ਫਸਟ ਆ, 2013 ਮਾਡਲ ਆ ਬਾਈ। ਫੀਚਰ ਬਹੁਤ ਨੇ ਗੱਡੀ ਦੇ ਵਿੱਚ।
ਹਾਂਜੀ
ਜਿਹੜਾ ਮੇਰਾ ਵੀਰ ਕੋਈ ਨਾ ਬਰੀਜਾ ਬਰੂਜਾ ਲੈਣ ਬਾਰੇ ਸੋਚ ਰਿਹਾ, 12-13 ਲੱਖ ਦਾ ਬਜਟ ਹੈਗਾਗਾ, ਤਾਂ ਉਹ ਗੱਡੀ ਇਸ ਗੱਡੀ ਤੱਕ ਨਹੀਂ ਜਾ ਸਕਦਾ, ਕਿਉਂਕਿ ਗੱਡੀ ਬਹੁਤ ਤਕੜੀ ਗੱਡੀ ਆ ਤੇ ਲਗਜ਼ਰੀ ਗੱਡੀ ਆ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ। ਅੱਗੇ ਆ ਜੀ ਇਕੋ sport, 2017 model, first owner, push button start ਹੈ ਜੀ।
ਠੀਕ ਹੈ।
5.5 ਲੱਖ ਦੀ ਡਿਮਾਂਡ ਹੈ ਇਹਦੀ, 5.25 ਦੀ ਕਰ ਦੇ ਦਾਂਗੇ। 4 ਲੱਖ ਰੁਪਏ ਲੋਨ ਕਰਾ ਦਾਂਗੇ ਇਸ ਤੇ ਜੀ।
ਠੀਕ ਹੈ। 4 ਦਾ ਲੋਨ ਹੋ ਜੂ, 1.25 ਲੱਖ ਰੁਪਈਆ, 1.25 ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ।
ਟੌਪ ਟੌਪ ਮਾਡਲ ਦੀ ਕਾਰ ਆ ਜੀ, ਪੁਸ਼ ਬਟਨ ਸਟਾਰਟ, ਸਾਰੀ ਓਰੀਜਨਲ ਗੱਡੀ ਆ, ਬੰਪਰ ਵੀ ਪੇਂਟ ਨਹੀਂ ਕਰਦੇ ਬਾਈ।
ਅੱਛਾ, ਬੰਪਰ ਵੀ ਪੇਂਟ ਨਹੀਂ।
ਹਾਂਜੀ।
ਠੀਕ ਹੈ ਵੀਰੇ। ਲਓ ਜੀ, ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ,
75,000 ਰਿਕਾਰਡ ਦੇ ਨਾਲ ਚੱਲੀ ਹੈ ਜੀ, 72,000 ਇਹ।
ਕੀ ਬਾਤ ਹੈ।
ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਗੱਡੀ?
ਅੱਗੇ ਆ ਗਈ endeavour ਜੀ, 2012 ਮਾਡਲ ਆ ਜੀ, ਚੰਡੀਗੜ੍ਹ ਨੰਬਰ ਆ, ਸਾਰੀ ਓਰੀਜਨਲ, ਟਾਇਰ ਨਵੇਂ ਬਿਲਕੁਲ ਲੱਗੇ ਆ ਕਾਰ ਦੇ ਜੀ।
ਠੀਕ ਹੈ।
ਇਹਦੀ ਗੱਡੀ ਡਿਮਾਂਡ ਹੈ 4.25 ਲੱਖ ਰੁਪਈਆ, 3,80,000 ਰੁਪਏ ਦੀ ਲਾਸਟ ਦੇ ਦਾਂਗੇ ਗੱਡੀ ਇਹ ਜੀ।
3,80,000 ਦੀ ਲੋਨ ਹੋ ਜੂ ਇਹਦੇ ਤੇ?
ਹਾਂਜੀ। ਲੋਨ ਹੋ ਜਾਊਗਾ 2.5 ਲੱਖ ਰੁਪਈਆ ਜੀ।
2.5 ਲੱਖ ਦਾ ਲੋਨ ਹੋ ਜਾਊਗਾ, 1,30,000 ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਤੁਸੀਂ।
ਹਾਂਜੀ।
ਠੀਕ ਹੈ ਵੀਰੇ।
ਅੱਗੇ ਆ ਗਈ ਜੀ ਆਡੀ, 2013 model, Q3।
Audi Q3।
ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ 8.5 ਲੱਖ ਰੁਪਏ ਦੀ ਜੀ। ਉਹ ਸਾਰੀ ਓਰੀਜਨਲ ਗੱਡੀ ਆ, ਸਨਰੂਫ ਵਾਲਾ ਮਾਡਲ ਆ, ਆਟੋ।
ਠੀਕ ਹੈ।
ਹਾਂਜੀ,
ਸਾਰੀ ਓਰੀਜਨਲ ਆ, ਕੋਈ ਕਮੀ ਨਹੀਂ ਗੱਡੀ 'ਚ।
ਕੋਈ ਕਮੀ ਨਹੀਂ ਕਾਰ 'ਚ ਜੀ, ਸਾਰੀ ਓਰੀਜਨਲ ਗੱਡੀ ਆ।
ਕਿੰਨਾ ਰੇਟ ਕਿਹਾ?
8.5 ਲੱਖ ਰੁਪਏ ਜੀ।
8.5 ਲੱਖ। ਇਹਦੇ ਤੇ ਲੋਨ ਹੋ ਜਾਊਗਾ ਜੇ ਕਿਸੇ ਵੀਰ ਨੂੰ ਦਾ?
ਹਾਂਜੀ ਹਾਂ, ਲੋਨ 4 ਲੱਖ ਰੁਪਏ ਲੋਨ ਕਰਾ ਦਾਂਗੇ।
4.5 ਲੱਖ ਡਾਊਨ ਪੇਮੈਂਟ ਇਹਦੇ ਵਾਸਤੇ ਲੈ ਕੇ ਆਉਣੀ ਆ। ਵੀਡੀਓ ਵਧੀਆ ਲੱਗੀ ਬਾਈ ਜੀ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਕਾਲ ਕਰਕੇ ਗੱਡੀ ਬੁੱਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ।